ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D D S news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਸਾਹਮਣੇ ਆ ਰਹੀ ਹੈ ਧੂਰੀ ਤੋਂ, ਜਿੱਥੇ ਅੱਜ ਬਸੰਤ ਕਲੋਨੀ ਵਾਰਡ ਨੰਬਰ ਇੱਕ ਵਿੱਚ ਬੀਬੀ ਜਸਵਿੰਦਰ ਕੌਰ ਖਾਲਸਾ ਅਤੇ ਬੀਬੀ ਭਜਨ ਕੌਰ ਜੀ ਦੀ ਅਗਵਾਈ ਵਿੱਚ ਸਮੂਹ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਮੈਡੀਕਲ ਕੈਂਪ ਲਗਾਇਆ ਗਿਆ। ਇਹ ਕੈਂਪ ਕੇਵਲ ਔਰਤਾਂ ਲਈ ਲਗਾਇਆ ਗਿਆ, ਜਿਸ ਦੌਰਾਨ ਔਰਤਾਂ ਦੇ ਮੂੰਹ, ਛਾਤੀ ਅਤੇ ਬੱਚੇਦਾਨੀ ਦੇ ਟੈਸਟ ਬਿਲਕੁਲ ਫ੍ਰੀ ਕੀਤੇ ਗਏ ਅਤੇ ਦਵਾਈਆਂ ਵੀ ਦਿੱਤੀਆਂ ਗਈਆਂ। ਕੈਂਪ ਵਿੱਚ ਆਏ ਡਾਕਟਰਾਂ ਵੱਲੋਂ ਸ਼ਹਿਰ ਦੀਆਂ ਔਰਤਾਂ ਨੂੰ ਅਪੀਲ ਕੀਤੀ ਗਈ ਕਿ ਇਸ ਕੈਂਪ ਵਿੱਚ ਜ਼ਰੂਰ ਆਓ ਅਤੇ ਆਪਣੀ ਜਾਂਚ ਕਰਵਾਓ। ਤੁਸੀਂ ਵੀ ਦੇਖੋ ਧੂਰੀ ਤੋਂ ਪੱਤਰਕਾਰ ਸੋਹਣ ਲਾਲ ਦੀ ਵਿਸ਼ੇਸ਼ ਰਿਪੋਰਟ।
ਮੈਡਮ, ਆਪਕਾ ਨਾਮ ਕੀ ਹੈ ਜੀ?
ਮੇਰਾ ਨਾਮ ਡਾਕਟਰ ਤਨਵੀਰ ਕੌਰ ਹੈ।
ਜੀ, ਅੱਜ ਜਿਹੜੇ ਮਤਲਬ ਕੈਂਪ ਲਗਾਇਆ ਗਿਆ, ਠੀਕ ਹੈ ਨਾ ਜੀ, ਤੇ ਇਹਨਾਂ ਤੇ ਟੈਸਟ ਕਿਹੜੇ ਕਿਹੜੇ ਹੋ ਰਹੇ ਆ ਜੀ?
ਇਸ ਦੇ ਵਿੱਚ ਅਸੀਂ ਤਿੰਨ ਤਰੀਕੇ ਦੀ ਜਾਂਚ ਕਰਦੇ ਹਾਂ, ਮੂੰਹ, ਛਾਤੀ ਤੇ ਬੱਚੇਦਾਨੀ ਦੀ।
ਜੀ।
ਇਹ ਸਿਰਫ ਫੀਮੇਲ ਵਾਸਤੇ ਕੈਂਪ ਲਗਾਇਆ ਗਿਆ ਹੈ ਤਾਂ ਕਿ ਅਸੀਂ ਆਉਣ ਵਾਲੇ ਸਮੇਂ ਤੋਂ ਪਹਿਲਾਂ ਹੀ ਬਿਮਾਰੀ ਨੂੰ ਡਿਕਲੇਅਰ ਕਰ ਸਕੀਏ। ਇਸ ਦੇ ਵਿੱਚ ਸਕਰੀਨਿੰਗ ਟੈਸਟ ਹੁੰਦੇ ਨੇਗੇ, ਜਿਹਦੇ ਨਾਲ ਪਹਿਲਾਂ ਹੀ ਦੱਸ- ਦੱਸਿਆ ਜਾਂਦਾ ਵੀ ਤੁਹਾਨੂੰ ਇਨਫੈਕਸ਼ਨ ਹੈ, ਆਉਣ ਵਾਲੇ ਸਮੇਂ 'ਚ ਕੋਈ ਦਿੱਕਤ ਆ ਸਕਦੀ ਹੈ, ਤਾਂ ਕਿ ਪਹਿਲਾਂ ਹੀ ਬਚਾਅ ਕਰ ਸਕੀਏ ਆਪਾਂ ਬਿਮਾਰੀ ਤੋਂ।
ਅਹ ਮੈਡਮ, ਕੋਈ ਇਹੋ ਜਿਹਾ ਅਹ ਕੇਸ ਤਾਂ ਨਹੀਂ ਹਲੇ ਮ, ਮਤਲਬ ਇੱਧਰ ਆਇਆ?
ਨਹੀਂ ਜੀ, ਹਾਲੇ ਤੱਕ ਕੋਈ ਕੇਸ ਨਹੀਂ ਆਇਆ ਐਵੇਂ ਦਾ।
ਜੀ।
ਹਾਂਜੀ।
ਤੇ ਜੋ ਹੋਰ ਅਹ, ਮਤਲਬ ਸ਼ਹਿਰ ਵਾਸੀ ਨੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਸਾਡੀ ਇਹ ਅਪੀਲ ਹੈ ਕਿ ਅਸੀਂ ਸਰਕਾਰ ਵੱਲੋਂ ਤੁਹਾਡੇ ਲਈ ਆਏ ਹਾਂ, ਤਾਂ ਵੱਧ ਚੜ੍ਹ ਕੇ ਇਸ ਕੈਂਪ ਵਿੱਚ ਹਿੱਸਾ ਲਓ।
ਜੀ।
ਹਾਂਜੀ।
ਅਹ, ਧੂਰੀ ਦੇ ਵਿੱਚ ਹੋਰ ਅਹ, ਹੋਰ ਵੀ ਮਤਲਬ ਕਿਹੜੀ ਕਿਹੜੀ ਜਗ੍ਹਾ ਜੇ ਕੈਂਪ ਲਾਉਣ ਦੀ ਸਲਾਹ ਹੈ?
ਅਸੀਂ ਨਾ ਵਾਰਡ ਵਾਈਜ਼ ਸਾਰੇ ਕੈਂਪ ਲਗਾਉਂਦੇ ਹਾਂ। ਅੱਜ ਵੀ ਜਿੱਦਾਂ ਸਾਡੇ ਦੋ ਕੈਂਪ ਨੇ ਵਾਰਡ ਨੰਬਰ ਇੱਕ ਦੇ ਵਿੱਚ।
ਜੀ।
ਅੱਧੀ ਟੀਮ ਸਾਡੀ ਇੱਥੇ ਮੌਜੂਦ ਹੈ, ਅੱਧੀ ਟੀਮ ਸਾਡੀ ਇੱਥੇ ਮੌਜੂਦ ਹੈ।
ਜੀ।
ਹਾਂਜੀ, ਤੇ ਹੋਰ ਵੀ ਆਉਣ ਵਾਲੇ ਸਮੇਂ ਵਿੱਚ ਹੋਰ ਕੈਂਪ ਵੀ ਲੱਗਣਗੇ ਧੂਰੀ ਸ਼ਹਿਰ ਦੇ ਵਿੱਚ।
ਤੇ ਜਿਹੜੇ ਟੈਸਟ ਹੈ, ਉਹ ਸਾਰੇ ਫ੍ਰੀ ਹੈ ਜੀ?
ਹਾਂਜੀ ਹਾਂਜੀ ਹਾਂ, ਅਸੀਂ ਇੱਕ ਕਾਰਡ ਬਣਾਉਂਦੇ ਹਾਂ ਤੇ ਉਹਦੇ ਤੇ ਸਾਰੇ ਟੈਸਟ ਫ੍ਰੀ ਹੁੰਦੇ ਨੇ ਜੀ।
ਤੇ ਦਵਾਈ ਹੈ ਜਿਹੜੀ?
ਹਾਂਜੀ, ਅਸੀਂ ਦਵਾਈ ਵੀ ਦਿੰਨੇ ਆ।
ਜੀ, ਤੇ ਉਹ ਵੀ ਫ੍ਰੀ ਹੈ ਜੀ?
ਹਾਂਜੀ ਹਾਂ, ਦਵਾਈ ਵੀ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ।
ਜੀ।